ਰਚਨਾ ਹੈ ਜੀ ਸਾਂਝਾ ਪੈਗ਼ਾਮ। ਨਾਨਕ ਮੇਰਾ ਅੱਲਾ ਮੇਰਾ, ਨਾਨਕ ਮੇਰਾ ਅੱਲਾ ਮੇਰਾ, ਕੋਈ ਨਾ ਉੱਚਾ ਨਾ ਕੋਈ ਨੀਵਾਂ, ਰਾਮ ਮੇਰਾ ਈਸਾ ਮੇਰਾ, ਇੱਕ ਖੂਨ ਇੱਕ ਮਿੱਟੀ ਦੇ ਸਭ ਜਾਏ ਆਂ, ਸਾਂਝੀ ਕੁਦਰਤ ਦਾ ਕਲਾਮ ਹੈ ਮੇਰਾ। ਨਫ਼ਰਤ ਦੀ ਖੇਤੀ ਨੇ ਜੋ ਕਰਦੇ, ਨਾ ਉਹ ਮੇਰੇ ਸਾਥੀ ਨਾ ਉਹ ਸ਼ਰੀਕ ਮੇਰਾ। ਆਓ ਸਭ ਇਕੱਠੇ ਤੁਰੀਏ, ਮੁਹੱਬਤ ਦੀਆਂ ਰਾਹਾਂ ਵੱਲ ਨੂੰ ਹੁਣ ਮੁੜੀਏ, ਉਸ ਰੱਬ ਦੀ ਖਾਤਰ ਹੁਣ ਨਾ ਮਰੀਏ, ਇੱਕ ਦੂਜੇ ਦੀ ਹੋਂਦ ਨੂੰ ਹੁਣ ਜਰੀਏ। ਇਨਸਾਨੀਅਤ ਨੂੰ ਮੰਨਣ ਵਾਲਾ ਹਰ ਇਨਸਾਨ ਏ ਮੇਰਾ। ਪਿਆਰ ਸਾਂਝ ਸਭ ਨੂੰ ਵੰਡੀਏ, ਪਿਆਰ ਸਾਂਝ ਸਭ ਨੂੰ ਵੰਡੀਏ, ਕਿਸੇ ਧਰਮ ਜਾਤ ਨੂੰ ਕਦੇ ਨਾ ਭੰਡੀਏ। ਨਫ਼ਰਤ ਵਿੱਚ ਨੇ ਸਦੀਆਂ ਲੰਘੀਆਂ, ਨਫ਼ਰਤ ਵਿੱਚ ਨੇ ਸਦੀਆਂ ਲੰਘੀਆਂ, ਪਿਆਰ ਮੁਹੱਬਤ ਦਾ ਹੁਣ ਹੈ ਵੇਲਾ, ਪਿਆਰ ਮੁਹੱਬਤ ਦਾ ਹੁਣ ਹੈ ਵੇਲਾ। ਨਾਨਕ ਮੇਰਾ ਅੱਲਾਹ ਮੇਰਾ, ਕੋਈ ਨਾ ਉੱਚਾ ਨਾ ਕੋਈ ਨੀਵਾਂ, ਰਾਮ ਮੇਰਾ ਈਸਾ ਮੇਰਾ, ਰਾਮ ਮੇਰਾ ਨਾਨਕ ਮੇਰਾ, ਰਾਮ ਮੇਰਾ ਨਾਨਕ ਮੇਰਾ। ਧੰਨਵਾਦ।